ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਆਪਾਂ ਅੱਜ ਤੁਹਾਨੂੰ ਦੇ ਰਹੇ ਹਾਂ ਜੀ ਵਧਾਈਆਂ ਸਾਰਿਆਂ ਨੂੰ। ਆਪਣੀ ਭੈਣ ਦੇ ਹੋਇਆ ਪੋਤਾ, ਭਾਣਜੇ ਦੇ ਘਰ ਹੋਇਆ ਬੇਟਾ 10 ਸਾਲਾਂ ਬਾਅਦ। ਤੇ ਆਪਾਂ ਹੁਣ ਤਿਆਰ ਹੋ ਕੇ ਜਾ ਰਹੇ ਹਾਂ ਜੀ ਕਾਕਾ ਦੇਖਣ ਛੋਟਾ ਜਿਹਾ। ਸਾਰਿਆਂ ਨੂੰ ਵਧਾਈਆਂ ਮੇਰੇ ਵੱਲੋਂ, ਯੂਟਿਊਬ ਫੈਮਿਲੀ ਨੂੰ। ਤੇ ਆਪਾਂ ਹੁਣ ਚੱਲਦੇ ਹਾਂ ਜੀ, ਬਣੇ ਰਹੋ ਵੀਡੀਓ ਦੇ ਨਾਲ। ਤੁਹਾਨੂੰ ਵੀ ਦਿਖਾਵਾਂਗੇ ਛੋਟਾ ਜਿਹਾ ਕਿਊਟ ਜਿਹਾ ਬੇਬੀ। ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਵੀਡੀਓ ਨੂੰ ਸਕਿੱਪ ਨਾ ਕਰਿਓ। ਪੁੱਤਰ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ ਜੀ। ਵਾਹਿਗੁਰੂ ਸਾਰਿਆਂ ਤੇ ਮਿਹਰ ਕਰੇ, ਸਾਰਿਆਂ ਦੇ ਘਰਾਂ 'ਚ ਪੁੱਤ ਧੀ ਦੀ ਦਾਤ ਬਖਸ਼ੇ। ਧੀਆਂ ਵੀ ਕਿਸੇ ਗੱਲ ਤੋਂ ਘੱਟ ਨਹੀਂ ਹੈਗੀ, ਮੁੰਡਾ ਹੋਵੇ ਚਾਹੇ ਕੁੜੀ ਹੋਵੇ ਜੀ, ਪਰ ਦੋਵੇਂ ਚੀਜ਼ਾਂ ਦਾ ਹੋਣਾ ਲਾਜ਼ਮੀ ਆ। ਤੇ ਹੁਣ ਮੈਂ ਤਿਆਰ ਹੋ ਗਈ। ਆਪਾਂ ਚੱਕ ਲਿਆ ਆਪਣਾ ਪਰਸ ਤੇ ਅੱਜ ਬਹੁਤ ਖੁਸ਼ੀ ਦਾ ਦਿਨ ਆ। ਤੇ ਅਸੀਂ ਹੁਣ ਜਾ ਰਹੇ ਹਾਂ ਦੇਖਣ, ਕਿਉਂਕਿ ਜਿੰਨਾ ਚਿਰ ਦੇਖਦੇ ਨਹੀਂ ਹੈਗੇ, ਫਿਰ ਓਨਾ ਚਿਰ ਐਂ ਹੋ ਜਾਂਦਾ ਵੀ ਆਪਾਂ ਬੱਚਾ ਦੇਖਣ ਨਹੀਂ ਗਏ ਹੈਗੇ। ਇੰਤਜ਼ਾਰ ਜਿਹਾ ਬਹੁਤ ਦਿਨਾਂ ਤੋਂ ਹੁੰਦਾ ਆਪਾਂ ਨੂੰ, ਦੇਖ ਕੇ ਫਿਰ ਆਪਾਂ ਨੂੰ ਖੁਸ਼ੀ ਜਿਹੀ ਹੋ ਜਾਂਦੀ ਹੈ। ਖੁਸ਼ੀਆਂ ਵੰਡੇ ਤੋਂ ਵੱਧਦੀਆਂ ਨੇ ਤੇ ਦੁੱਖ ਵੰਡਾਏ ਤੋਂ ਘਟਦਾ ਜੀ। ਆਪਾਂ ਨੂੰ ਭੈਣ ਭਾਈ ਦੀ ਖੁਸ਼ੀ ਵਿੱਚ ਸ਼ਰੀਕ ਹੋਣਾ ਚਾਹੀਦਾ। ਲਓ ਜੀ, ਆਪਾਂ ਬੈਠ ਗਏ ਗੱਡੀ 'ਚ। ਹਜੇ ਪ੍ਰਧਾਨ ਸਾਹਿਬ ਨੇ ਆਉਣਾ। ਤੇ ਬਣੇ ਰਹੋ ਵੀਡੀਓ ਦੇ ਨਾਲ। ਮੀਂਹ ਬਹੁਤ ਜ਼ਿਆਦਾ ਪਿਆ ਹੋਇਆ, ਦੇਖੋ ਸਾਡੇ ਪਾਣੀ ਕਿਸ ਤਰ੍ਹਾਂ ਖੜ੍ਹਾ ਗਾ। ਤੇ ਜਿਵੇਂ ਬੰਦੇ ਨੂੰ ਰੋਟੀ ਨਾਲ ਪਾਣੀ ਦੀ ਲੋੜ ਆ, ਉਵੇਂ ਆਪਾਂ ਨੂੰ ਹਰੇਕ ਚੀਜ਼ ਦੀ ਲੋੜ ਆ। ਜਿਵੇਂ ਧੁੱਪ ਨਾਲ ਆਪਾਂ ਨੂੰ ਛਾਂ ਵੀ ਜ਼ਰੂਰੀ ਆ। ਵਿੱਚ ਭੈਣ ਭਾਈ ਕਹਿਣਗੇ ਵੀ ਕੁੜੀਆਂ ਕਿਹੜਾ ਕਿਸੇ ਗੱਲ ਤੋਂ ਘੱਟ ਨੇ, ਪਰ ਇਹ ਆਪੋ ਆਪਣੀ ਸੋਚ ਹੈ ਜੀ। ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ, ਪਰ ਆਪਾਂ ਨੂੰ ਰਿਸ਼ਤਿਆਂ ਦੀ ਜ਼ਰੂਰਤ ਆ।
ਤੇ ਜਿਵੇਂ ਆਪਾਂ ਨੂੰ ਆਪਣੇ ਭੈਣ ਭਰਾ ਦੀ ਜ਼ਰੂਰਤ ਆ, ਉਵੇਂ ਆਪਾਂ ਨੂੰ ਰਿਸ਼ਤਿਆਂ ਦੀ ਜ਼ਰੂਰਤ ਆ। ਜਿਵੇਂ ਧੁੱਪ ਦੇ ਨਾਲ ਛਾਂ ਦਾ ਹੋਣਾ ਜ਼ਰੂਰੀ ਹੈ। ਜਿਵੇਂ ਭੁੱਖ ਲੱਗਦੀ ਹੈ ਆਪਾਂ ਨੂੰ, ਇਕੱਲੀ ਰੋਟੀ ਨਾਲ ਤਾਂ ਆਪਾਂ ਨੂੰ ਖਾ ਨਹੀਂ ਸਕਦੇ, ਨਾਲ ਆਪਾਂ ਨੂੰ ਪਾਣੀ ਦੀ ਵੀ ਜ਼ਰੂਰਤ ਹੈ। ਇਸ ਤਰ੍ਹਾਂ ਮੈਂ ਤੁਹਾਨੂੰ ਸਮਝਾਉਣੀ ਆ ਵੀ ਜਿਵੇਂ ਧੀ ਦੇ ਨਾਲ ਪੁੱਤ ਦਾ ਹੋਣਾ ਵੀ ਲਾਜ਼ਮੀ ਆ, ਕਿਉਂਕਿ ਆਪਣੇ ਬਾਬਲ ਦੇ ਘਰੇ ਬੇਟੇ ਨਾਲ ਹੀ ਧੀ ਆ ਜਾ ਸਕਦੀ ਹੈ। ਉਹਦੇ ਬੂਹੇ ਗੇਟਾਂ ਦੇ ਖੁੱਲ੍ਹੇ ਇੱਕ ਬੇਟੇ ਨਾਲ ਹੀ ਖੁੱਲ੍ਹੇ ਰਹਿੰਦੇ ਆ। ਤੇ ਜੇ ਨਹੀਂ ਕਿਸੇ ਭੈਣ ਦਾ, ਚਲੋ ਵੀਰ ਨਹੀਂ ਵੀਰ ਹੁੰਦਾ, ਹਰੇਕ ਚੀਜ਼ ਦੀ ਜ਼ਰੂਰਤ ਆ ਜੀ। ਆਪਾਂ ਕਹਿੰਦੇ ਵੀ ਕੁੜੀਆਂ ਕਿਸੇ ਖੇਤਰ 'ਚ ਅੱਜ ਕੱਲ੍ਹ ਘੱਟ ਨਹੀਂ ਹੈਗੀਆਂ, ਨਹੀਂ ਘੱਟ ਹੈਗੀਆਂ। ਇਹ ਲੋੜ ਆਪਾਂ ਨੂੰ ਉਦੋਂ ਮਹਿਸੂਸ ਹੁੰਦੀ ਹੈ ਜਦੋਂ ਆਪਾਂ ਨੂੰ ਰਿਸ਼ਤਿਆਂ ਦੀ ਭਾਲ ਹੋਵੇ, ਤਾਂ ਫਿਰ ਆਪਾਂ ਲੋੜ ਮਹਿਸੂਸ ਕਰਦੇ ਹਾਂ ਭੈਣ ਭਾਈ ਦੀ, ਵੀ ਜੇ ਅੱਜ ਮੇਰੇ ਇੱਕ ਭਰਾ ਹੋਵੇ ਜਾਂ ਮੇਰੇ ਇੱਕ ਭੈਣ ਹੋਵੇ। ਤੇ ਦੋ ਬੱਚੇ ਹੋਣੇ ਲਾਜ਼ਮੀ ਆ। ਕਈ ਲੋਕ ਤਾਂ ਇਹ ਗੱਲ ਨੂੰ ਵੀ ਨਹੀਂ ਮੰਨਦੇ ਹੈਗੇ ਵੀ ਦੋ ਬੱਚੇ ਨਹੀਂ ਹੋਣੇ ਚਾਹੀਦੇ, ਹੁਣ ਇੱਕ ਦੀ ਤੁਹਾਨੂੰ ਪਤਾ ਫੈਸ਼ਨ ਬਣ ਗਿਆ ਲੋਕਾਂ ਦਾ। ਮੈਂ ਇਹਦੇ ਵੀ ਵਿਰੁੱਧ ਆ ਵੀ ਦੋ ਬੱਚੇ ਹੋਣ, ਚਾਹੇ ਦੋ ਕੁੜੀਆਂ ਹੋਣ, ਚਾਹੇ ਦੋ ਮੁੰਡੇ ਹੋਣ, ਚਾਹੇ ਕੁੜੀ ਮੁੰਡਾ ਹੋਵੇ, ਉਹ ਤਾਂ ਬਾਹਲੀ ਵਧੀਆ ਗੱਲ ਆ, ਮਿੱਸਾ ਟੱਬਰ ਹੋ ਜਾਂਦਾ। ਵੀ ਦੋ ਬੱਚਿਆਂ ਦਾ ਹੋਣਾ ਲਾਜ਼ਮੀ ਆ। ਲਓ ਜੀ, ਅਸੀਂ ਪਹਿਲਾਂ ਇੱਧਰ ਨੂੰ ਚਲੇ ਗਏ, ਬਾਜ਼ਾਰ 'ਚ ਪਾਣੀ ਬਹੁਤ ਖੜ੍ਹਾ ਸੀ, ਫਿਰ ਅਸੀਂ ਇੱਧਰ ਨੂੰ ਆ ਗਏ, ਕਿਉਂਕਿ ਬਾਜ਼ਾਰ ਵਿੱਚੋਂ ਅਸੀਂ ਲੈਣੇ ਸੀ ਕੱਪੜੇ ਕਾਕੇ ਵਾਸਤੇ, ਛੋਟੂ ਵਾਸਤੇ। ਮੈਂ ਸਾਰੇ ਬੱਚਿਆਂ ਨੂੰ ਹੀ ਗਿਫਟ ਦੇ ਕੇ ਆਉਣੀ ਹੈ ਜੀ। ਚਲੋ ਪੈਸੇ ਆਪਦੀ ਥਾਂ ਨੇ, ਤੇ ਇਹ ਵੀ ਇੱਕ ਪਿਆਰ ਹੁੰਦਾ। ਮੈਂ ਜਿੰਨੇ ਵੀ ਮੇਰੇ ਭਤੀਜੀਆਂ ਦੇ ਬੱਚੇ ਹੋਏ ਨੇ, ਭਾਣਜਿਆਂ ਦੇ ਬੱਚੇ ਹੋਏ ਨੇ, ਮੈਂ ਸਾਰਿਆਂ ਨੂੰ ਗਿਫਟ ਦੇ ਕੇ ਆਉਣੀ ਹੈ, ਕਿਉਂਕਿ ਇਹ ਪਿਆਰ ਹੁੰਦਾ ਜੀ ਆਪਣਾ, ਕੋਈ ਫਰਕ ਨਹੀਂ ਪੈਂਦਾ। ਇਹ ਰਿਸ਼ਤਿਆਂ 'ਚ ਆਪਾਂ ਨੂੰ ਪਿਆਰ ਹੋਣਾ ਜ਼ਰੂਰੀ ਹੈ। ਚਲੋ ਜੀ, ਅਸੀਂ ਗੱਡੀ 'ਚ ਬੈਠਿਆਂ ਨਹੀਂ, ਇਸੇ ਤਰ੍ਹਾਂ ਕੱਪੜੇ ਮੰਗਾ ਲਏ, ਕੱਪੜੇ ਇਸ ਤਰ੍ਹਾਂ ਮੰਗਵਾ ਲਏ ਵੀ ਬਾਹਰ ਮੀਂਹ 'ਚ ਕਿੱਥੇ ਜਾਵਾਂਗੇ। ਦੇਖ ਕੇ ਸਾਤੋਂ ਬਾਹਲੇ ਨਹੀਂ ਗਏ, ਦੁਕਾਨਦਾਰ ਨੇ ਆਪਦੀ ਪਸੰਦ ਦੇ ਦੇ ਤੇ, ਕਿਉਂ ਅਸੀਂ ਇਹਨਾਂ ਦੇ ਕੱਪੜੇ ਖਰੀਦਦੇ ਹਾਂ, ਫਿਰ ਆਪਾਂ ਨੂੰ ਇੱਕ ਯਕੀਨ ਜਿਹਾ ਹੋ ਜਾਂਦਾ ਦੁਕਾਨਦਾਰ 'ਤੇ ਵੀ। ਲਓ ਜੀ, ਹੁਣ ਆਪਾਂ ਪਾ ਤੇ ਚਾਲੇ ਸੰਗਰੂਰ ਵੱਲ ਨੂੰ। ਤੇ ਕਈ ਭੈਣਾਂ ਦੇ ਹੁਣ ਕਮੈਂਟ ਇਸ ਤਰ੍ਹਾਂ ਆਉਣਗੇ ਵੀ ਕੁੜੀਆਂ ਕਿਸੇ ਤੋਂ ਘੱਟ ਨਹੀਂ ਹੈਗੀਆਂ। ਮੈਂ ਇਹ ਗੱਲ ਨਹੀਂ ਕਹਿੰਦੀ ਵੀ ਕੁੜੀਆਂ ਕਿਸੇ ਤੋਂ ਘੱਟ ਨੇ, ਤੇ ਉਹ ਭੈਣਾਂ ਨੂੰ ਵੀ ਵੀਰਾਂ ਦੀ ਘਾਟ ਰੜਕਦੀ ਹੈ ਜਿਨ੍ਹਾਂ ਦੇ ਨਹੀਂ ਵੀਰ ਹੈਗੇ, ਤੇ ਉਹ ਵੀ ਤਿੱਥ ਤਿਉਹਾਰ ਨੂੰ ਆਪਣੇ ਭਰਾ ਨੂੰ ਯਾਦ ਕਰਦੀਆਂ ਨੇ। ਵੀ ਦੋਨੇ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ। ਅਸੀਂ ਐ ਨਹੀਂ ਕਹਿੰਦੇ ਵੀ ਸਾਡੇ ਮੁੰਡਾ ਹੋਇਆ, ਅਸੀਂ ਤਾਂ ਕਹਿੰਦੇ ਸੀ ਭਾਵੇਂ ਕੁੜੀ ਹੋ ਜਾਂਦੀ, ਪਰ ਬੱਚਾ ਜਿਉਣਾ ਜਾਗਣਾ ਹੋਵੇ, ਮਗਰ ਲੱਗ ਜੇ ਜੀ। ਅੱਗੇ ਪਹਿਲਾਂ ਬੱਚਾ ਕੇਸ ਖਰਾਬ ਹੋ ਗਿਆ ਸੀ, ਤੁਹਾਨੂੰ ਮੈਂ ਦੱਸਿਆ ਸੀ ਕੱਲ੍ਹ ਵੀ। ਵੀ ਇਸ ਕਰਕੇ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਆ।
ਤੇ ਮੈਂ ਆਕਾਸ਼ ਨੂੰ ਬੋਲ ਰਹੀ ਸੀ, ਆਕਾਸ਼ ਥੋੜ੍ਹੇ ਜਿਹੇ ਡਿੱਕ ਜ਼ਿਆਦਾ ਤੇਜ਼ ਆਵਾਜ਼ ਕਰਕੇ ਲਾ ਲੈਂਦਾ। ਮੈਂ ਕਿਹਾ ਵੀ ਤੂੰ ਹੌਲੀ ਕਰ ਲੈ। ਤੇ ਇੱਕ ਬੱਚੇ ਥੋੜ੍ਹੀ ਜਿਹੀ ਗੱਡੀ ਜ਼ਿਆਦਾ ਭਜਾਉਂਦੇ ਆ ਜੀ, ਮੈਨੂੰ ਬਹੁਤ ਡਰ ਲੱਗਦਾ ਵੀ ਜੇ ਆਪਾਂ ਬੱਚੇ ਨੂੰ ਘੂਰਦੇ ਰਹੀਏ ਤਾਂ ਵਧੀਆ ਗੱਲ ਆ ਵਿੱਚ ਬੈਠ ਕੇ ਗੱਡੀ ਦੇ। ਮੈਂ ਉਹਨੂੰ ਕਿਹਾ ਵੀ ਹੌਲੀ ਚਲਾ ਲਾ ਗੱਡੀ, ਵੀ ਨਹੀਂ ਤੂੰ ਪਿੱਛੇ ਵਗ ਜਾ, ਤੇਰਾ ਡੈਡੀ ਚਲਾ ਦੂਗਾ ਗੱਡੀ। ਲਓ ਜੀ, ਆਪਾਂ ਹੁਣ ਜਾ ਰਹੇ ਹਾਂ। ਤੁਸੀਂ ਰਸਤੇ ਦਾ ਵਿਊ ਦੇਖੋ, ਅੱਜ ਮੀਂਹ ਪਿਆ ਹੋਇਆ ਹੈਗਾ। ਇਹ ਆ ਗਈ ਜੀ ਹਰੀਗੜ੍ਹ ਵਾਲੀ ਨਹਿਰ। ਬਹੁਤ ਵਧੀਆ ਲੱਗਦਾ ਵਿਊ। ਅਸੀਂ ਗਏ ਹਾਂ ਸ਼ਾਮ ਨੂੰ, ਮਤਲਬ 3-4 ਕੁ ਦਾ ਟਾਈਮ ਸੀ ਜਦੋਂ ਅਸੀਂ ਗਏ ਹਾਂ। ਤੇ ਨਾਲੇ ਤੁਸੀਂ ਕਮੈਂਟਾਂ 'ਚ ਐਂ ਦੱਸਿਓ ਜੀ, ਆਪਾਂ ਬੱਚੇ ਦਾ ਨਾਮ ਕੀ ਰੱਖੀਏ। ਅਜੇ ਸਾਰੇ ਸੋਚ ਪਾਣੀ 'ਚ ਪਏ ਹੋਏ ਨੇ ਵੀ ਨਾਂ ਕੀ ਰੱਖੀਏ, ਸਾਨੂੰ ਕੋਈ ਨਾਂ ਦਾ ਪਤਾ ਨਹੀਂ ਲੱਗਦਾ ਹੈਗਾ ਵੀ ਕੀ ਨਵਾਂ ਨਾਂ। ਆ ਗਿਆ ਜੀ ਟੂਲ ਟੈਕਸ। ਟੂਲ ਟੈਕਸ ਤੇ ਧਨੌਲੇ ਦੀਆਂ ਗੱਡੀਆਂ ਨੂੰ ਨਹੀਂ ਪਰਚੀ ਲੱਗਦੀ। ਇੱਥੇ ਆਧਾਰ ਕਾਰਡ ਦਿਖਾ ਕੇ ਲੰਘਾ ਦਿੰਦੇ ਆ ਜੀ। ਲਵੇ ਪਿੰਡਾਂ ਦਾ ਟੂਲ ਟੈਕਸ ਬੰਦ ਆ। ਚਲੋ ਜੀ, ਹੁਣ ਆਪਾਂ ਆ ਗਏ ਸੰਗਰੂਰ ਚੌਂਕ ਤੇ। ਮੈਂ ਬਾਹਲੀ ਵੀਡੀਓ ਨਹੀਂ ਬਣਾਈ ਹੈਗੀ ਰਾਹ ਦੀ, ਫਿਰ ਵੀਡੀਓ ਕਾਫੀ ਲੰਬੀ ਹੋ ਜਾਂਦੀ। ਆ ਗਿਆ ਸੰਗਰੂਰ ਦਾ ਚੌਂਕ। ਤੇ ਹੁਣ ਅੱਗੇ ਜਾਵਾਂਗੇ। ਉਹ ਰੋਡ ਜਿਹੜਾ ਸਾਹਮਣੇ ਜਾਊ ਜੀ, ਧੂਰੀ ਨੂੰ ਰੋਡ ਜਾਂਦਾ। ਇੱਥੇ ਪੁਲ ਦੇ ਥੱਲੇ ਆ ਹਸਪਤਾਲ। ਉਹ ਸਾਹਮਣੇ ਦੀਂਹਦਾ ਤੁਹਾਨੂੰ ਸਰਕਾਰੀ ਹਸਪਤਾਲ ਆ ਸੰਗਰੂਰ ਦਾ। ਚਲੋ ਜੀ, ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਸਾਰਿਆਂ ਦੀ ਸੁਣੇ ਵਾਹਿਗੁਰੂ, ਜਿਸ ਤਰ੍ਹਾਂ ਸਾਡੀ ਸੁਣੀ ਹੈ ਸਾਰਿਆਂ ਦੀ ਸੁਣੇ। ਹਰੇਕ ਦੇ ਘਰ ਖੁਸ਼ੀਆਂ ਦੀਆਂ ਕਿਲਕਾਰੀਆਂ ਗੂੰਜਣ। ਖੇੜੇ ਸੁੱਖ ਤਾਂ ਵਿਹੜੇ ਸੁੱਖ ਜੀ। ਜਦੋਂ ਆਪਾਂ ਕਿਸੇ ਦੀ ਸੁੱਖ ਮਨਾਉਣੇ ਆ ਤਾਂ ਆਪਣੀ ਵੀ ਸੁੱਖ ਮਨਾਉਂਦਾ ਅਗਲਾ।
ਅੱਗੇ ਮੇਰੇ ਦਾਦਾ ਜੀ ਕਹਿੰਦੇ ਹੁੰਦੇ ਜੀ, ਭੇਲੀ ਫੁੱਟੂ ਭੋਰਾ ਥਿਆਊਗੀ। ਵੀ ਜਦੋਂ ਕਿਸੇ ਦੇ ਕੋਈ ਵਧੀਆ ਪ੍ਰੋਗਰਾਮ ਹੁੰਦਾ, ਆਪਾਂ ਨੂੰ ਕੁਛ ਮਿਲਦੀ ਹੈ ਜੀ ਖੁਸ਼ੀ ਦੇ ਪ੍ਰੋਗਰਾਮ 'ਚ। ਅੱਖਾਂ ਪੱਕੀਆਂ ਪਈਆਂ ਸੀ ਸਾਡੀਆਂ। ਸਾਰਿਆਂ ਨੂੰ ਟੈਨਸ਼ਨ ਸੀ ਵੀ ਪਹਿਲਾਂ ਇਸ ਤਰ੍ਹਾਂ ਕੇਸ ਐਂ ਹੋ ਗਏ, ਵੀ ਹੁਣ ਵਾਹਿਗੁਰੂ ਸੁਣ ਲਏ ਇਹਨਾਂ ਦੀ, ਪਰਮਾਤਮਾ 10 ਸਾਲਾਂ ਬਾਅਦ ਸੁਣੀ ਆ। ਆਹ ਲਓ ਜੀ, ਆਹ ਰੋਡ ਜਾਂਦਾ ਧੂਰੀ ਨੂੰ, ਅੱਗੇ ਤੁਸੀਂ ਦੇਖ ਰਹੇ ਹੋ ਪੁਲ ਤੋਂ। ਇਹ ਪੁਲ ਦੇ ਨੀਚੇ ਉਹ ਸਾਹਮਣੇ ਆ ਹਸਪੀਟਲ ਗਰੇਵਾਲ। ਪਾਣੀ ਇੱਥੇ ਵੀ ਬਹੁਤ ਜ਼ਿਆਦਾ ਖੜ੍ਹਾ। ਬਹੁਤ ਵਧੀਆ ਡਾਕਟਰਨੀ ਆ। ਨਾਰਮਲ ਕੇਸ ਹੋਇਆ ਤੇ ਦਵਾਈ ਕਿਸੇ ਨੇ ਵੀ ਭੈਣ ਭਾਈ ਨੇ ਲੈਣੀ ਹੋਵੇ, ਲੈ ਸਕਦਾ ਇੱਥੋਂ। ਅਸੀਂ ਤਾਂ ਬਹੁਤ ਥਾਵੇਂ ਦਵਾਈਆਂ ਖਵਾ ਚੁੱਕੇ ਸੀ, ਪਰ ਕਿਤੋਂ ਫਰਕ ਨਹੀਂ ਪਿਆ ਸੀ। ਇੱਥੋਂ ਦੇਖੋ, ਥੋੜ੍ਹੀ ਜਿਹੀ ਦਵਾਈ ਨਾਲ ਹੀ ਇਹਨਾਂ ਦੀ ਨਾਲ ਫਰਕ ਪੈ ਗਿਆ। ਬਹੁਤ ਭੈਣ ਭਰਾ ਇਹੋ ਜਿਹੇ ਬੈਠੇ ਆ ਜੀ, ਜਿਨ੍ਹਾਂ ਨੂੰ ਔਲਾਦ ਦੀ ਲੋੜ ਆ। ਜ਼ਰੂਰ ਮਿਲੋ। ਆਪਾਂ ਕੋਈ ਮਸ਼ਹੂਰੀ ਨਹੀਂ ਕਰਦੇ, ਆਪਾਂ ਤਾਂ ਇਹ ਕਹਿੰਦੇ ਵੀ ਆਪਣੇ ਘਰੇ ਪਰਮਾਤਮਾ ਨੇ ਉਹ ਰੰਗ ਲਾਏ ਨੇ, ਵੀ ਸਾਰਿਆਂ ਦੇ ਘਰੇ ਰੰਗ ਲੱਗਣ। ਕਿਸੇ ਨੇ ਵੀ ਆਉਣਾ ਹੋਵੇ, ਇੱਥੇ ਆ ਕੇ ਦਿਖਾ ਸਕਦੇ ਆ, ਡਾਕਟਰਨੀ ਦੀ ਰਾਏ ਲੈ ਸਕਦੇ ਆ। ਬਹੁਤ ਪੁਰਾਣੀ ਡਾਕਟਰਨੀ ਆ, ਵਧੀਆ। ਲਓ ਜੀ, ਆਪਾਂ ਹੁਣ ਜਾ ਰਹੇ ਹਾਂ ਅੰਦਰ ਹਸਪੀਟਲ ਦੇ। ਮੈਂ ਆਪ ਹੀ ਵੀਡੀਓ ਬਣਾਈ ਹੈ ਥੋੜ੍ਹੀ ਜਿਹੀ। ਤੇ ਇੱਥੇ ਮੈਂ ਕੱਪੜਿਆਂ ਨੂੰ ਕਰ ਰਹੀ ਸੀ ਸੈੱਟ। ਹਜੇ ਅਸੀਂ ਉੱਪਰ ਗਏ ਨਹੀਂ, ਮੈਂ ਕਿਹਾ ਥੋੜ੍ਹਾ ਜਿਹਾ ਪੈਰ ਮਲ ਕੇ ਜਾਵਾਂਗੇ, ਇੱਕੇ ਲਗਤ ਨਹੀਂ ਜਾਣਾ ਚਾਹੀਦਾ। ਅੱਗੇ ਲੋਕ ਘਰਾਂ 'ਚ ਸਿਲੇ 'ਚ ਕਿੰਨੀ ਬਚਾਅ ਰੱਖਦੇ ਸੀ। ਉਹ ਐਂ ਹੁੰਦਾ ਜੀ, ਛੋਟੇ ਬੱਚੇ ਨੂੰ ਇਨਫੈਕਸ਼ਨ ਦਾ ਡਰ ਹੁੰਦਾ। ਬੁੜੀਆਂ ਅੰਦਰ ਨਹੀਂ ਸੀ ਜਾਣ ਦਿੰਦੀਆਂ ਕਿਸੇ ਨੂੰ ਹੱਥ ਧੋਤੇ ਬਿਨਾਂ। ਮੈਂ ਇੱਥੇ ਕੱਪੜਿਆਂ ਨੂੰ ਸੈੱਟ ਕਰ ਰਹੀ ਸੀ, ਨਾ ਮੈਂ ਦੇਖ ਰਹੀ ਸੀ, ਕਿਉਂਕਿ ਗੱਡੀ 'ਚ ਫਿਰ ਨਹੀਂ ਦੇਖੇ ਮੈਂ। ਚਲੋ ਮੈਂ ਕਿਹਾ ਨਾ ਮੈਂ ਚੰਗੀ ਤਰ੍ਹਾਂ ਪਾ ਦਿਆਂ ਤੇ ਨਾ ਸੋਨੂੰ ਦਿਖਾ ਦਿਆਂ ਵੀ ਆਪਾਂ ਕੀ ਗਿਫਟ ਲੈ ਕੇ ਗਏ ਹਾਂ ਆਪਣੀ ਫੈਮਿਲੀ ਨੂੰ, YouTube ਨੂੰ। ਚਾਰ ਸੂਟ ਲੈ ਲਏ ਸੀ ਆਪਾਂ, ਇੱਕ ਤੌਲੀਆ ਲੈ ਲਿਆ ਸੀ।
ਆਹ ਬਿੱਬ ਵਾਲਾ ਸੂਟ ਆ। ਸਾਰੇ ਮੈਂ ਲੈਤੇ ਬਟਨ ਵਾਲੇ ਨੇ, ਫੱਟੀ ਵਾਲੇ ਜੇ ਲੈਤੇ ਵੀ 0 ਨੰਬਰ ਹੀ ਨੇ। ਆਹ ਬਿੱਬ ਜਿਹਾ ਮੂਹਰੇ ਲੱਗਦਾ ਤੇ ਆਹ ਜਿਹੜਾ ਥੱਲੇ ਆ ਇਹ ਵੀ ਲੰਗੋਟ ਜਿਹੇ ਵਾਂਗੂ ਆ, ਲੰਬਾ ਜਿਹਾ। ਬੱਚੇ ਚੀਕ ਚੂਕ ਨਹੀਂ ਪੈਂਦੀ ਇਹਦੇ ਨਾਲ, ਲਾਸਕਟ ਨਹੀਂ ਲੱਗਦੀ ਇਹ। ਤੇ ਇਹ ਤੌਲੀਆ ਜੀ, ਜਿੰਨੀ ਕੁ ਪਹੁੰਚ ਆਪਾਂ ਉਨਾ ਕੁ ਲੈ ਕੇ ਜਾਂਦੇ ਹਾਂ ਜੀ। ਨਾਲੇ ਤਾਂ ਅਸੀਂ ਥੋੜ੍ਹਾ ਟਾਈਮ ਇੱਥੇ ਰੁਕ ਗਏ ਸੀ ਵੀ ਇੱਕੇ ਲਖਤ ਤਾਂ ਕਿਉਂ ਜਾਣਾ, ਤੇ ਨਾਲੇ ਮੈਂ ਕੱਪੜੇ ਸੈੱਟ ਕਰ ਲਏ ਸੀ, ਨਹੀਂ ਸੋਨੂੰ ਦਿਖਾ ਤੇ। ਲਓ ਜੀ, ਹੁਣ ਆਪਾਂ ਜਾਂਦੇ ਹਾਂ ਉੱਪਰ। ਮੁੰਡੇ ਦੇ ਦਾਦੇ ਨੇ ਚੱਕ ਲਿਆ ਮੁੰਡਾ। ਤੇ ਹੁਣ ਚੱਕ ਲਿਆ ਦਾਦੀ ਨੇ। ਲਓ ਜੀ, ਦੇਖੋ ਤੁਸੀਂ, ਨਿੱਕੜੂ ਜਿਹਾ ਬੱਚਾ। ਕੱਲ੍ਹ YouTube family ਨੇ ਇਹਦਾ ਨਾਂ ਰੱਖਿਆ ਸਾਹਿਬ ਸਿੰਘ। ਹਜੇ ਨਾਂ ਕੋਈ ਨਹੀਂ ਪੱਕਾ ਰੱਖਿਆ ਹੈਗਾ, ਕੋਈ ਗੁਰਨਵਾਜ ਕਹੀ ਜਾਂਦਾ, ਕੋਈ ਝੁਝਾਰ ਸਿੰਘ ਕਹੀ ਜਾਂਦਾ। ਹਜੇ ਸਾਨੂੰ ਕੋਈ ਨਾਂ ਨਹੀਂ ਡਿਸਾਈਡ ਹੋਇਆ ਹੈਗਾ। ਲਓ ਜੀ, ਦੇਖੋ, ਵਾਹਿਗੁਰੂ ਸਾਰਿਆਂ ਦੇ ਘਰੇ ਮਿਹਰ ਕਰੇ ਇਸ ਤਰ੍ਹਾਂ ਜਿਵੇਂ ਸਾਡੇ ਘਰ ਤੇ ਕੀਤੀ ਹੈ। ਫਿਰ ਸਾਨੂੰ ਸਾਰਿਆਂ ਨੂੰ ਨੀਚੇ ਭੇਜਤਾ ਉਹਨਾਂ ਨੇ। ਆ ਮੇਰੀਆਂ ਭਰਜਾਈਆਂ ਆਈਆਂ ਨੇ, ਭਰਾ ਆਇਆ, ਭੈਣਾਂ ਬੈਠੀਆਂ ਨੇ ਤੇ ਹੋਰ ਰਿਸ਼ਤੇਦਾਰ ਆ ਗਏ ਸੀ, ਉਹਨਾਂ ਨੂੰ ਉੱਪਰ ਭੇਜਤਾ। ਫਿਰ ਬਦਲ ਬਦਲ ਕੇ ਜਾਣ ਦਿੰਦੇ ਵੀ ਸਾਰੇ ਇਕੱਠੇ ਨਾ ਜਾਓ ਹਸਪੀਟਲ 'ਚ ਤਾਂ। ਆ ਮੇਰੀ ਵੱਡੀ ਭਾਬੀ ਬੈਠੀ ਆ ਮੇਰੀ ਭੈਣ ਕੋਲ, ਉਹ ਮੇਰੀ ਛੋਟੀ ਭਾਬੀ ਤੇ ਪਿੱਛੇ ਭੈਣ ਬੈਠੀ ਹੈ ਜਿਹਦੇ ਪੋਤਾ ਹੋਇਆ, ਉਹ ਮੇਰਾ ਭਰਾ ਬੈਠਾ। ਕਿਉਂਕਿ ਇਹ ਫਿਰ ਬਾਹਲਿਆਂ ਨੂੰ ਅੰਦਰ ਜਾਣ ਨਹੀਂ ਦਿੰਦੇ। ਇੱਥੇ ਕੁਰਸੀਆਂ ਲਾਈਆਂ ਹੋਈਆਂ ਨੇ, ਬਾਹਰੇ ਸਾਰੇ ਬੈਠੇ ਆ। ਬਦਲ ਬਦਲ ਕੇ ਫਿਰ ਇੱਕ ਦੋ ਜਾਣਿਆਂ ਨੂੰ ਹੀ ਉੱਪਰ ਜਾਣ ਦਿੰਦੇ ਆ।
ਚਲੋ ਜੀ, ਇਹ ਖੁਸ਼ੀਆਂ ਦਾ ਦਿਨ ਆ, ਸਾਰਿਆਂ ਨੂੰ ਸਾਂਝਾ ਕਰਨਾ ਚਾਹੀਦਾ ਇੱਕ ਦੂਜੇ ਨਾਲ। ਤੇ ਘਰੇ ਵੀ ਜਾਵਾਂਗੇ, ਪਰ ਫਿਰ ਜਿਹੜਾ ਹੌਸਪੀਟਲ 'ਚ ਜਾਣਾ, ਇਹ ਹੌਸਪੀਟਲ 'ਚ ਹੀ ਜਾਣਾ। ਤੇ ਮੈਂ ਘਰ ਨੂੰ ਵਾਪਸ ਆ ਗਈ ਤੀ, ਬੇਟਾ ਚਲਿਆ ਗਿਆ ਉੱਧਰ ਨੂੰ, ਬੜੀ ਨੂੰ ਛੁੱਟੀ ਮਿਲ ਗਈ ਸੀ, ਭਾਬੀ ਉਰੇ ਵੀ ਪਿੰਡ ਨੂੰ ਵਗ ਗਈ ਸੀ ਉੱਧਰ। ਮੈਂ ਘਰ ਨੂੰ ਆ ਗਈ, ਫਿਰ ਮੇਰਾ ਸਰਦਾ ਨਹੀਂ ਹੈਗਾ। ਮੇਰਾ ਭਾਣਜਾ ਜਿਹਦੇ ਬੇਟਾ ਹੋਇਆ। ਬਸ ਹੁਣ ਜਾਣ ਦੀ ਤਿਆਰੀ ਕਰ ਰਹੇ ਨੇ ਇਹ ਪਿੰਡ ਨੂੰ। ਬਹੁਤ ਹਾਸਾ ਮਜ਼ਾਕ ਕੀਤਾ, ਸਾਰਿਆਂ ਦੇ ਚਿਹਰੇ ਖੁਸ਼ ਨੇ ਅੱਜ। ਤੇ ਭਾਬੀ ਮੇਰੀ ਭਾਣਜੀ ਨੂੰ ਦੇ ਰਿਸ਼ਤੇਦਾਰੀ ਚੋਂ ਨੇ ਤੇ ਉਹਨਾਂ ਦੀ ਮੰਮੀ ਆਈ ਹੈ ਨਾ ਇੱਥੇ। ਉੱਧਰੋਂ ਆਏ ਨੇ ਰਿਸ਼ਤੇਦਾਰ, ਉਹ ਬੈਠੇ ਆ। ਕੁਛ ਆ ਕੇ ਨਾਲ ਹੁੰਦੇ ਚਲੇ ਜਾਂਦੇ ਜੀ ਵੀ।